ਸਾਰਿਆਂ ਨੇ ਇਹੀ ਫੈਸਲਾ ਲਿਆ ਕਿ ਜੇ ਸਰਕਾਰ ਹਰਮੀਰ ਸਿੰਘ ਸੰਧੂ ਨੂੰ ਟਿਕਟ ਦਿੰਦੀ ਆ ਅਸੀਂ ਡਟ ਕੇ ਵਿਰੋਧ ਕਰਾਂਗੇ ਜਿਹੜੀ ਉਹ ਨੇ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਇਹਨਾਂ ਨਸ਼ਾ ਵੇਚਿਆ ਅਸੀਂ ਜਿਹੜਾ ਉਹ ਸਹਿਨ ਨਹੀਂ ਕਰ ਸਕਦੇ ਕਿਉਂਕਿ ਸਾਡੇ ਅੰਦਰ ਜਮੀਰ ਆ ਕਿ ਜੇ ਪਾਰਟੀ ਨੂੰ ਟਿਕਟ ਦਿੰਦੀ ਆ ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਆ ਸਾਡੇ ਵਿੱਚੋਂ ਇੱਕ ਬੰਦਾ ਆਜ਼ਾਦ ਇਲੈਕਸ਼ਨ ਲੜੂਗਾ ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਵਾਂਗੇ ਤੇ ਅਸੀਂ ਵੇਖੋ 2022 ਦੇ ਵਿੱਚ ਘਰ ਘਰ ਜਾ ਕੇ ਉਸ ਬੰਦੇ ਦੇ ਖਿਲਾਫ ਵੋਟਾਂ ਮੰਗੀਆਂ ਮਾਨ ਸਾਹਿਬ ਬਣਾਦੇ ਵੀ ਬਿਆਨ ਹੈਗੇ ਜਿੱਤੇ ਉਹਨਾਂ ਨੇ ਕਿਹਾ ਕਿ ਇਹ ਬੰਦਾ ਇਹ ਕੰਮ ਕੰਮ ਕਰ ਰਿਹਾ ਅਸੀਂ ਕਿਸ ਮੂਹ ਦੇ ਨਾਮ ਉੱਤੇ ਜਾ ਕੇ ਲੋਕਾਂ ਨੂੰ ਕਹਾਂਗੇ ਜੀ ਸਾਡੇ ਕਰਕੇ ਵੋਟਾਂ ਪਾ ਦਿਓ ਕਿ ਅਸੀਂ ਸਾਰਿਆਂ ਨੇ ਬਹੁਤ ਜਿਆਦਾ ਆਵਾ ਦੀ ਪਾਰਟੀ ਨੂੰ ਪਿਆਰ ਸਰਕਾਰ ਟਾਈਮ ਦਿੰਦਾ ਠੀਕ ਹੈ ਜੀ ਅਸੀਂ ਟਾਈਮ ਦਿੰਦਾ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਹੈ ਸਾਰੇ ਸਾਡੇ ਸਾਥੀ ਇੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਅਨਸਾਫ ਦੀ ਫੱਕੜੀ ਧੋਲੇ ਉਹਨਾਂ ਨੂੰ ਰੱਖਦੇ ਆ ਸ਼ਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਬਲਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲੇਾਂ ਦੇ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਤੇ ਬਲਦੇਵ ਸਿੰਘ ਸਰਸਾ ਉਹਨਾਂ ਦੀ ਦਰਖਾਸਤਾਂ ਦੀਆਂ ਵੀ ਪੰਜਾਬ ਦਾ ਬੇੜਾ ਕਰ ਰਹੇ ਆ ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣ ਦੀ ਜੌਣੇ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲ ਕੋਈ ਰਸਕੇ ਵਾਲੇ ਦੇ ਦੇਵੇ ਜਿਹੜੀ ਉਮੀਦਵਾਰ ਜਿਹਨੇ ਕੀ ਆਪਣਾ ਦਾਅਵੇਦਾਰੀ ਪੇਸ਼ ਕੀਤੀ ਆ ਗੁਰਦੁਆਰੇ ਬੈਠੇ ਜੋ ਇਹ ਕੀ ਪਰਪਸ ਸਾਰਾ ਜੋ ਇੱਥੇ ਗੁਰਦੁਆਰੇ ਇਕੱਠੇ ਬੈਠੇ ਨੇ ਦੇਖੋ ਜੀ ਅੱਜ ਅਸੀਂ ਸਾਰੇ ਗੁਰੂ ਦੀ ਨਗਰੀ ਦੇ ਵਿੱਚ ਇਕੱਤਰ ਹੋਏ ਆ ਸਾਰੇ ਸਾਡੇ ਭਰਾ ਚੇਅਰਮੈਨ ਸਾਹਿਬ ਐਮ ਸੀ ਸਹਿਬਾਨ ਸਰਪੰਚ ਸਹਿਬਾਨ ਬਾਕੀ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਸੀ ਇਹ ਅੱਜ ਗੁਰੂ ਘਰ ਬੈਠੇ ਆ ਸਾਰਿਆਂ ਨੇ ਇਹੀ ਫੈਸਲਾ ਲਿਆ ਕਿ ਜੇ ਸਰਕਾਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੰਦੀ ਆ ਅਸੀਂ ਡਟ ਕੇ ਵਿਰੋਧ ਕਰਾਂਗੇ ਉਹਨੂੰ ਇੱਥੇ ਤੀਜੀ ਵਾਰੀ ਪਹਿਲਾਂ ਦੋ ਵਾਰੀ ਅੱਗੇ ਵੀ ਹਾਰਿਆ ਹੋਇਆ ਇਸ ਹਲਕੇ ਤੋਂ ਤੀਜੀ ਵਾਰੀ ਉਹਨੂੰ ਫੇਰ ਹਰਾਵਾਂਗੇ ਕਿਉਂਕਿ ਉਸ ਬੰਦੇ ਨੇ ਸਾਡੇ ਹਲਕੇ ਨੂੰ ਬਹੁਤ ਜ਼ਹਿਰ ਦਿੱਤੀ ਤੁਸੀਂ ਜਿਵੇਂ ਸਭ ਜਾਣਦੇ ਜੇ 2017 ਦੇ ਵਿੱਚ ਇਹਨੂੰ ਕਾਂਗਰਸ ਸਰਕਾਰ ਨੇ ਹਰਾਇਆ ਤੇ 2022 ਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਛੋਲ ਜੀ ਨੇ 15000 ਦੀ ਲੀਡ ਦੇ ਨਾਲ ਹਰਾਇਆ ਜੇ ਚੰਗਾ ਹੁੰਦਾ ਤੇ ਇਹਨੂੰ ਲੋਕਾਂ ਨੇ ਉਦੋਂ ਜਿਤਾ ਦੇਣਾ ਸੀ ਕਿਉਂਕਿ ਇਹਨੇ ਮਾੜੇ ਕੰਮ ਕੀਤੇ ਆ ਲੋਕਾਂ ਦੀਆਂ ਆਸਾਂ ਦੇ ਖਰਾ ਨਹੀਂ ਉਤਰਿਆ ਤਾਂ ਹੀ ਲੋਕਾਂ ਨੇ ਇਹਨੂੰ ਹਰਾਇਆ ਪਰ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਠੇ ਹੋਏ ਇਹੀ ਫੈਸਲਾ ਆਇਆ ਪਹਿਲਾਂ ਵੀ ਸਾਡੀ ਮੀਟਿੰਗ ਹੋਈ ਉਹਦੇ ਵਿੱਚ ਇਹ ਫੈਸਲਾ ਆਇਆ ਦੀ ਪਾਰਟੀ ਕਿਸੇ ਨੂੰ ਵੀ ਸਾਡੇ ਚੋਂ ਚਾਹੇ ਕੋਈ ਵੀ ਹਲਕੇ ਚੋਂ ਪਾਰਟੀ ਦਾ ਵਰਕਰ ਹੋਵੇ ਵਲੰਟੀਅਰ ਹੋਵੇ ਜਿਹਨੇ ਮਿਹਨਤ ਕੀਤੀ ਹੋਵੇ ਸਾਫ਼ ਸਵੀ ਹੋਵੇ ਉਹਨੂੰ ਟਿਕਟ ਮਿਲੇ ਅਸੀਂ ਸਾਰੇ ਰਲ ਕੇ ਉਹਦਾ ਸਾਥ ਦੇਵਾਂਗੇ ਪਰ ਇੱਕ ਗੱਲ ਫੇਰ ਕਲੀਅਰ ਕਰਦੇ ਆ ਜੇ ਪਾਰਟੀ ਇਹਨੂੰ ਟਿਕਟ ਦਿੰਦੀ ਆ ਤੇ ਇਹ ਸਾਡੇ ਵੱਲੋਂ ਤੁਹਾਨੂੰ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ ਵਿੱਚ ਵੀ ਕਲੀਅਰ ਕਰਤਾ ਸੀ ਸਾਡੇ ਵੱਲੋਂ ਇੱਕ ਵੀ ਕਦਮ ਇਸ ਬੰਦੇ ਦਾ ਸਾਥ ਨਹੀਂ ਦਿੱਤਾ ਜਾਊਗਾ ਕਿਉਂਕਿ ਸਾਡੇ ਮਾਨਯੋਗ ਐਮਐਲਏ ਸੋਹਲ ਸਾਹਿਬ ਨੇ ਇਹਨੂੰ ਹਰਾਇਆ ਇਹਨੇ ਲੋਕਾਂ ਨੂੰ ਜ਼ਹਿਰ ਦਿੱਤੀ ਆ ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਖਰੇ ਉਤਰਾਂਗੇ ਹਮੇਸ਼ਾ ਉਹਨਾਂ ਦੀ ਜਿਹੜੀ ਸੋਚ ਸੀ ਉਹ ਬਾਦ ਰੱਖੀ ਜਾਊਗੀ ਕਿਉਂਕਿ ਜੇ ਉਹ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਲੋਕਾਂ ਨਾਲ ਪਿਆਰ ਕੀਤਾ ਤਾਂ ਹੀ ਇੰਨੇ ਇੱਥੇ ਸਾਰੇ ਇਕੱਠੇ ਆ ਤਾਂ ਹੀ ਪਿਆਰ ਕੀਤਾ ਤੇ ਇੱਕ ਬਲਾਵੇ ਦੇ ਇੱਥੇ ਆਉਂਦੇ ਆ ਜੇ ਪਿਆਰ ਨਾ ਕੀਤਾ ਹੁੰਦਾ ਉਹਨੇ ਕੋਈ ਛੱਬੀਆਂ ਬਣਾਈਆਂ ਹੁੰਦੀਆਂ ਨਸ਼ਾ ਦਿੱਤਾ ਹੁੰਦਾ ਸਭ ਜਾਣਦੇ ਕੀ ਵੇਚਦਾ ਰਿਹਾ ਤੇ ਕੀ ਕੀਤਾ ਹਲਕੇ ਲਈ ਇਸ ਲਈ ਫੇਰ ਸਾਡੀ ਇੱਕ ਰਹਿ ਹੋਰ ਹੋਈ ਆ ਕਿਉਂ ਜੀ ਸਾਡੀ ਇਹ ਹੋਈ ਆ ਕਿ ਜੇ ਪਾਰਟੀ ਨੂੰ ਟਿਕਟ ਦਿੰਦੀ ਆ ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਆ ਸਾਡੇ ਵਿੱਚੋਂ ਇੱਕ ਬੰਦਾ ਆਜ਼ਾਦ ਇਲੈਕਸ਼ਨ ਲੜੂਗਾ ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਵਾਂਗੇ ਅਸੀਂ ਪਾਰਟੀ ਤੋਂ ਬਾਹਰ ਆਜਿਓ ਨਹੀਂ ਪਾਰਟੀ ਤੋਂ ਬਾਹਰ ਫੇਰ ਵੀ ਨਹੀਂ ਅਸੀਂ ਪਾਰਟੀ ਦੇ ਆ ਹਮੇਸ਼ਾ ਪਾਰਟੀ ਦੇ ਰਵਾਂਗੇ ਪਰ ਇਸ ਬੰਦੇ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇਹਨੂੰ ਹਰਾ ਕੇ ਕਲਾਂਗੇ ਜੇ ਪਾਰਟੀ ਦੇ ਵੀ ਆ ਕੀ ਗੱਲ ਇਹ ਗੱਲ ਹੈ ਕਿ ਪਾਰਟੀ ਨੂੰ ਆਪਣੇ ਵਰਕਰਾਂ ਦਾ ਯਕੀਨ ਨਹੀਂ ਹੈ ਕਿ ਬਾਹਰੋਂ ਬਨੇ ਲਿਆ ਲੈ ਉਹਨਾਂ ਨੂੰ ਟਿਕਟਾਂ ਦੇਣ ਦੀ ਦੇਖੋ ਜੀ ਦੇਖੋ ਪਾਰਟੀ ਨੂੰ ਯਕੀਨ ਹੋਵੇ ਨਾ ਹੋਵੇ ਸਾਡੀ ਕਲੀਅਰ ਕਟ ਗੱਲ ਆ ਅਸੀਂ ਇਸ ਬੰਦੇ ਨੂੰ ਜੇ ਟਿਕਟ ਮਿਲਦੀ ਇਹਦਾ ਸਾਥ ਨਹੀਂ ਦਿੰਦੇ ਅਸੀਂ ਪਾਰਟੀ ਦੇ ਨਾਲ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਪਾਰਟੀ ਲਈ ਰਾਤ ਦੇ ਲਗੇ ਰਹੇ ਅਸੀਂ ਤੇ ਤੁਹਾਡੇ ਜੋ ਆਜ਼ਾਦ ਰਾਤ ਦੇ ਲਗੇ ਰਵਾਂਗੇ ਤੁਹਾਡੇ ਤੋਂ ਆਜ਼ਾਦ ਕੋਈ ਖਲੋਵੇ ਦੇਖੋ ਜੀ ਸਾਡੇ ਜੋ ਖਲੋਵੇ ਜੋ ਸਾਡਾ ਫੈਸਲਾ ਹੋਊਗਾ ਅਸੀਂ ਇਕੱਠੇ ਕਰਕੇ ਇੱਕ ਬੰਦਾ ਯਾਦ ਖਲਾਰਾਂਗੇ ਖਲੋਵਾਂਗੇ ਫਿਰ ਉਹਨੂੰ ਜਿੱਤ ਕੇ ਇਹਨੇ ਵੀ ਅਸੀਂ ਬਾਹਰ ਜਾਵਾਂਗੇ ਇਸ ਪਾਰਟੀ ਜਾਵਾਂਗੇ ਸਾਰੇ ਇਕੱਠੇ ਰਵਾਂਗੇ ਤੇ ਜਿੱਤ ਕੇ ਜਿੱਤ ਕੇ ਪਾਰਟੀ ਦੀ ਝੋਲੀ 'ਚ ਟਿਕਟ ਪਾਵਾਂਗੇ ਇਹ ਵੀ ਪਾਰਟੀ ਨਾਲ ਸਾਡਾ ਵਾਦਾ ਹੈ ਨਾ ਨਾ ਬਿਲਕੁਲ ਸਾਡੇ ਵੱਲੋਂ ਕਲੀਅਰ ਹੈ ਜੀ ਕਿਸ ਪਾਰਟੀ ਦਾ ਸਾਥ ਨਹੀਂ ਦਿੱਤਾ ਜਾਏਗਾ ਇਹ ਸਿਰਫ ਆਮ ਆਦਮੀ ਪਾਰਟੀ ਦੇ ਕੋਲ ਹੀ ਰਵਾਂਗੇ ਪਰ ਉਸ ਬੰਦੇ ਦੇ ਨਾਲ 1 ਇੰਚ ਵੀ ਨਹੀਂ ਚੱਲਿਆ ਜਾਏਗਾ ਇਸ ਪ੍ਰਤੀ ਹਾਈ ਕਮਾਂਡ ਨਾਲ ਕੋਈ ਗੱਲਬਾਤ ਕੀਤੀ ਦੇਖੋ ਜੀ ਪਹਿਲਾਂ ਵੀ ਮੇਰੀ ਮੀਟਿੰਗ ਹੋਈ ਆ ਮੈਂ ਧਿਆਨ 'ਚ ਵੀ ਲਿਆ ਚੁੱਕਾ ਉੱਥੇ ਵੀ ਇਹੀ ਗੱਲ ਹੋਈ ਸੀ ਵੀ ਨਾ ਸਾਡਾ ਪਰਿਵਾਰ ਸਾਥ ਦੇਗਾ ਨਾ ਜਿੰਨੇ ਸਾਡੇ ਮੋਦਵਾਰ ਬੈਠੇ ਆਉਦੇਦਾਰ ਬੈਠੇ ਇਹਨਾਂ ਜੋ ਕੋਈ ਸਾਥ ਦੇਊਗਾ ਟੱਟ ਕੇ ਵਿਰੋਧ ਕਰਾਂਗੇ ਜੇ ਉਹ ਉਹਨੂੰ ਪਾਰਟੀ ਟਿਕਟ ਦਿੰਦੀ ਆ ਕਿਉਂਕਿ ਉਹਨੇ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਇਹਨਾਂ ਨਸ਼ਾ ਵੇਚਿਆ ਅਸੀਂ ਜਿਹੜਾ ਉਹ ਸਹਿਨ ਨਹੀਂ ਕਰ ਸਕਦੇ ਕਿਉਂਕਿ ਸਾਡੇ ਅੰਦਰ ਜਮੀਰ ਆ ਜੇ ਜਮੀਰ ਆ ਤੇ ਅਸੀਂ ਵੇਖੋ 2022 ਦੇ ਵਿੱਚ ਘਰ ਘਰ ਜਾ ਕੇ ਉਸ ਬੰਦੇ ਦੇ ਖਿਲਾਫ ਵੋਟਾਂ ਮੰਗੀਆਂ ਮਾਨ ਸਾਹਿਬ ਉਹਨਾਂ ਦੇ ਵੀ ਬਿਆਨ ਆਗੇ ਜਿੱਥੇ ਉਹਨਾਂ ਨੇ ਕਿਹਾ ਵੀ ਇਹ ਬੰਦਾ ਇਹ ਕੰਮ ਕਰਦਾ ਰਿਹਾ ਅਸੀਂ ਕਿਸ ਮੂੰਹ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਕਹਾਂਗੇ ਜੀ ਵੀ ਸਾਡੇ ਕਰਕੇ ਵੋਟਾਂ ਪਾ ਦਿਓ ਸਾਡੀ ਜ਼ਮੀਰ ਜਾਜਤ ਨਹੀਂ ਦਿੰਦੀ ਇਹ ਅੱਜ ਵੀ ਕਲੀਅਰ ਆ ਕੱਲ ਵੀ ਕਲੀਅਰ ਅਸੀਂ ਠੋਕ ਕੇ ਵਿਰੋਧ ਕਰਾਂਗੇ ਅਸੀਂ ਪਾਰਟੀ ਦੇ ਤੁਹਾਨੂੰ ਫੇਰ ਕਹਿਣਾ ਚਾਹੁੰਦੇ ਪਹਿਲਾਂ ਵੀ ਪਾਰਟੀ ਦੇ ਹੀ ਕਿਉਂਕਿ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਅੱਗੇ ਵੀ ਪਾਰਟੀ ਦੇ ਰਵਾਂਗੇ ਤੇ ਪਾਰਟੀ ਦੇ ਜਿੱਤ ਕੇ ਜੇ ਇਹਨੂੰ ਟਿਕਟ ਮਿਲੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਸੀਟ ਪਾਵਾਂਗੇ ਇਹ ਧੰਨਵਾਦ ਕਰਦੇ ਹਾਂ ਬੋਲੀ ਕਹਿੰਦੇ ਕਿ ਇਹ ਜਾਲੜਾ ਕਿ ਫਿਰ ਪਾਰਟੀ ਵਿੱਚ ਕਿੱਦਾਂ ਹੋ ਗਿਆ ਵੇਖੋ ਜੀ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਕਿਉਂਕਿ ਇਹ ਕਲੀਅਰ ਆ ਆਜ਼ਾਦ ਜਿੱਤ ਕੇ ਆਜ਼ਾਦ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਗੁਰਦਰੇ ਨਤਮਸਤਕ ਅੱਜ ਕੀ ਕਹਿਣਾ ਚਾਹੁੰਦੇ ਆ ਅੱਜ ਅਸੀਂ ਜੀ ਗੁਰਦਰਾ ਸਾਹਿਬ ਅੱਜ ਮੱਥਾ ਟੇਕਣਾ ਹੈ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਾਡੇ ਸ਼ਹਿਰ ਦੇ ਵਿੱਚ ਬੜਾ ਇੱਕ ਪਵਿੱਤਰ ਹੈ ਦਰਬਾਰ ਹੈ ਗੁਰੂ ਸਾਹਿਬ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਅਸੀਂ ਅੱਜ ਆਮ ਆਦਮੀ ਪਾਰਟੀ ਦੇ ਤਰਨਤਨ ਹਲਕੇ ਦੇ ਸਾਰੇ ਆਗੂ ਵਿੱਚ ਵਿੱਚ ਜ਼ਿਲ੍ਹੇ ਦੇ ਵੀ ਹੈਗੇ ਆ ਕੁਝ ਤਰਨਤਨ ਹਲਕੇ ਦੇ ਆ ਕੁਝ ਪੰਜਾਬ ਲੈਵਲ ਦੇ ਜਿਵੇਂ ਮੇਰੇ ਕੋਲ ਜਿੰਮੇਵਾਰੀ ਆ ਅਸੀਂ ਜਿਹਨੇ ਸਾਰੇ ਆਗੂ ਆ ਜਿਵੇਂ ਮੈਂ ਇਕੱਲੇ ਇਕੱਲੇ ਤੁਹਾਨੂੰ ਨਾਂ ਦੱਸਦਾ ਜਿਵੇਂ ਸਾਡੀ ਅੰਜੂ ਬਰਮਾ ਜੀ ਇਹ ਜ਼ਿਲ੍ਹਾ ਸਕੱਤਰ ਐ ਇਸ ਵੇਲੇ ਨੂੰ ਕੋ ਸੇਵਾਬਾ ਜਿਲਰੀ ਨਾਲ ਸਾਡੇ ਗੁਰਸੇਵਕ ਸਿੰਘ ਜੀ ਔਲਖ ਜਿਹੜੇ ਡਾਇਰੈਕਟਰ ਆ ਪੰਜਾਬ ਸਰਕਾਰ ਨੇ ਲਾਏ ਜੀ ਤੇ ਨਾਲ ਤੁਹਾਡਾ ਭਰਾ ਦਾਸ ਗੁਰਦੇਵ ਸਿੰਘ ਸੰਧੂ ਤੇ ਕੌਮਲਪ੍ਰੀਤ ਨੇ ਬੜੀ ਸੇਵਾ ਕੀਤੀ ਇਹਨਾਂ ਦੇ ਪਰਿਵਾਰ ਨੇ ਵੀ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਨੇਵੇਂ ਆ ਤੇ ਪੀਏ ਵੀ ਰਹੇ ਆ ਤੇ ਬਤੌਰ ਹਲਕੇ ਸੇਵਾ ਕੀਤੀ ਹਾਂ ਜੀ ਬਾਕੀ ਸਾਰੇ ਜਿਹੜੇ ਲਖਿੰਦਰ ਸਿੰਘ ਜੀ ਫੌਜੀ ਸਾਹਿਬ ਇੱਕ ਖਜਾਨਚੀ ਸਾਡੇ ਜ਼ਿਲ੍ਹੇ ਦੇ ਬੜੇ ਜਿਹਾਰੂ ਤੇ ਪੁਰਾਣੇ ਸਭ ਤੋਂ ਇਹ ਸਪੋਰਟਰ ਆ ਪਾਰਟੀ ਦੇ ਤੇ ਇਹਨਾਂ ਨੇ ਵੀ ਬੜਾ ਲੰਮਾ ਸਮਾਂ ਸੇਵਾ ਕੀਤੀ ਆ ਜਦ ਕਿ ਕਹਿੰਦੇ ਹਲਕੇ ਸਾਰੀ ਟੀਮ ਨੇ ਆਪਣੀ ਨਹੀਂ ਦੱਸਣ ਲੱਗਾ ਜੀ ਬਾਕੀ ਸਾਰੇ ਬਲਾਕ ਪ੍ਰਧਾਨ ਜਿੰਨੇ ਵੀ ਸਾਡੇ ਆਵੇ ਬੈਠੇ ਆ ਨਿਸ਼ਾਨ ਸਿੰਘ ਹੋਣੀ ਲਖਪੀਰ ਸਿੰਘ ਹੋਣੀ ਤੇ ਆਪਣਾ ਠਰੂ ਭਾਜੀ ਆਪਣਾ ਮੋਹਨਜੀਤ ਜੀ ਹੋਰ ਕਿਹੜੇ ਕਿੜਾਏ ਹਾਂ ਸਾਰੇ ਬੰਦੇ ਜਿੰਨੇ ਵੀ ਇਸ ਬਲਾਕ ਪ੍ਰਧਾਨ तकरीबन ਅੱਧੇ ਅੱਜ ਇੱਥੇ ਹਾਜ਼ਰ ਆ ਸੱਤ ਅੱਠ ਬਲਾਕ ਪ੍ਰਧਾਨ ਹਾਜ਼ਰ ਆ ਕਈਆਂ ਨੇ ਚਲੋ ਰਜਵੇਂ ਆ ਉਤਨਾ ਸਾਰੇ 17 ਦੇ 17 ਬਲਾਕ ਪ੍ਰਧਾਨ ਉਹ ਸਾਡੇ ਟੀਮ ਦੇ ਇਹਦੇ ਨਾਲ ਆ ਠੀਕ ਹੈ ਜੀ ਬਾਕੀ ਪੰਜ ਸਰਪੰਚ ਜਿੰਨੇ ਇਲਾਕੇ ਦੇ ਆ ਉਹ ਮੋਤਵਾਰ ਸੱਜਣਾ ਤੇ ਉਸ ਤੋਂ ਬਾਅਦ ਐਮਸੀ ਸ਼ਹਿਰ ਦੇ ਆ ਜਿਹੜੇ ਕਾਫੀ ਸਾਡੀ ਪਾਰਟੀ ਦੇ ਜਿੰਨੇ ਐਮਸੀ ਆ ਜਾਦਵੀ ਵਿੱਚ ਕੁਝ ਆਏ ਇੱਥੇ ਸਾਡਾ ਇਲਾਕਾ ਇਹ ਚਾਹੁੰਦਾ ਵਾ ਕਿ ਤਰਨਤਨ ਹਲਕਾ ਇਹ ਚਾਹੁੰਦਾ ਵਾ ਵੀ ਅਸੀਂ ਤੁਹਾਡੇ ਇਹ ਮੀਡੀਆ ਦੇ ਰਹੀਂ ਅਸੀਂ ਆਮ ਆਦਮੀ ਪਾਰਟੀ ਨੂੰ ਵਾਜ ਪਹੁੰਚਾਉਣੀ ਚਾਹੁੰਦੇ ਆ ਕਿ ਅਸੀਂ ਸਾਰਿਆਂ ਨੇ ਬਹੁਤ ਜਿਆਦਾ ਆਮ ਆਦਮੀ ਪਾਰਟੀ ਨੂੰ ਪਿਆਰ ਸਤਿਕਾਰ ਤੇ ਟਾਈਮ ਦਿੱਤਾ ਠੀਕ ਹੈ ਜੀ ਅਸੀਂ ਟਾਈਮ ਦਿੱਤਾ ਵਾ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਇਹ ਸਾਰੇ ਸਾਡੇ ਸਾਥੀ ਉੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਅਨਸਾਫ਼ ਦੀ ਤੱਕੜੀ ਤੋਲੇ ਉਹਨਾਂ ਤੋਂ ਹਾਸ ਰੱਖਦੇ ਆ ਅਸੀਂ ਚਾਹੁੰਦੇ ਆ ਵੀ ਜਿਹੜਾ ਹਰਮਿਤ ਸਿੰਘ ਸੰਧੂ ਕੁਝ ਦਿਨ ਪਹਿਲਾਂ ਇੱਥੇ ਸ਼ਾਮਲ ਹੋਇਆ ਪਾਰਟੀ ਚ ਮੈਂ ਪਹਿਲਾਂ ਵੀ ਬਿਆਨ ਦਿੱਤਾ ਵੀ ਝੂਠ ਸੱਚ ਮਾਰ ਕੇ ਕਿਸੇ ਨੇ ਉਹਨੂੰ ਸ਼ਾਮਲ ਕਰਾ ਦਿੱਤਾ ਪਾਰਟੀ ਚ ਪਰ ਉਹ ਪਾਰਟੀ ਸਾਡੀ ਆਮ ਆਦਮੀ ਪਾਰਟੀ ਚ ਉਹਨੂੰ ਸ਼ਾਮਲ ਕਰਨਦੇ ਉਹ ਬੰਦਾ ਲੈਕਨੀ ਸੀ ਕਿਉਂਕਿ ਉਹਨੇ ਇੱਥੇ ਬਹੁਤ ਮੋٹے ਲੈਵਲ ਤੇ ਨਸ਼ੇ ਵੇਚੇ ਤੇ ਵਕਾਏ ਤੇ ਡੀਜੀਪੀ ਪੰਜਾਬ ਦੀ ਮੈਂ ਰਿਪੋਰਟ ਜਿਹੜੀ ਆ ਸਾਰੀ ਮੀਡੀਆ ਤੇ ਜਨਤਕ ਕੀਤੀ ਆ ਉਸ ਵੇਲੇ ਦਾ ਐਸਐਸਪੀ ਉਹਦੀ ਰਿਪੋਰਟ ਜਨਤਕ ਕੀਤੀ ਫਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਵਰਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲੇਾਂ ਦੇ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਤੇ ਬਲਦੇਵ ਸਿੰਘ ਸਰਸਾ ਨੇ ਉਹਨਾਂ ਦਰਖਾਸਤਾਂ ਦਿੱਤੀਆਂ ਵੀ ਪੰਜਾਬ ਦਾ ਬੇੜਾ ਕਰ ਰਹੇ ਆ ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣੀ ਚਾਹੁੰਦੇ ਆ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲ ਕੋਈ ਰਸ਼ਕੇ ਵਾਲ ਨੂੰ ਟਿਕਟ ਦੇ ਦੇਵੇ ਸਾਡੇ ਸਾਰੇ ਸਾਥੀ ਤਨਤਨ ਹਲਕੇ ਦੀ ਸਮੁੱਚੀ ਲੀਡਰਸ਼ਿਪ ਟੀਮ ਜਿਹੜੀ ਇਹ ਚਾਉਂਦੀ ਆ ਵੀ ਭਾਵੇਂ ਕਿਸੇ ਰਸ਼ਕੇ ਵਾਲ ਨੂੰ ਇੱਕ ਨਸੀਦ ਦੇ ਦੇ ਪਾਰਟੀ ਪਰ ਇਹ ਜਿਹੜਾ ਸਮੈਕੀਆ ਬੰਦਾ ਵੇਚਦਾ ਤੇ ਵਕਾਉਂਦਾ ਰਿਹਾ ਇਸ ਦਾ ਸਾਥ ਸਾਨੂੰ ਦੇਣਾ ਬਹੁਤ ਔਖਾ ਕਿਉਂਕਿ ਜਦੋਂ 2022 ਚ ਆਪਾ ਸਰਕਾਰ ਬਣਾਈ ਆ ਉਦੋਂ ਇਸੇ ਬੰਦੇ ਦੇ ਨਾਂ ਤੇ ਬਾਰ ਬਾਰੇ ਗੱਲਾਂ ਚੱਲਦੀਆਂ ਰਹੀਆਂ ਆ ਵੀ ਹਰਮੀਤ ਸਿੰਘ ਨੇ ਨਸ਼ਾ ਵੇਚਿਆ ਤੇ ਵਕਾਇਆ ਤੇ ਪੰਜਾਬ ਦੀ ਜਵਾਨੀ ਦਾ ਜਾਂ ਤਰਨਤਨ ਹਲਕੇ ਦੀ ਜਵਾਨੀ ਦਾ ਬੇੜਾ ਕਰ ਕਰ ਤੇ ਅੱਜ ਅਸੀਂ ਸਾਰੇ ਜਿਹੜੇ ਮੋਹਤਵਾਰਾਂ ਸਿਆਣੇ ਬਣੇ ਅਸੀਂ ਹੈਗੇ ਸਾਰੇ ਜ਼ਿੰਮੇਵਾਰ ਬੰਦੇ ਅਸੀਂ ਕਿਹੜੇ ਮੂੰਹ ਨਾਲ ਅੱਜ ਜਾ ਕੇ ਉਹਦੀ ਸਿਫਤਾਂ ਕਰਾਂਗੇ ਦੱਸੋ ਸਾਨੂੰ ਪਿੰਡਾਂ ਚ ਲੋਕਾਂ ਤੁਰ ਨਹੀਂ ਦੇ ਹਲਕੇ ਨੇ ਸਾਨੂੰ ਤਰਨੀ ਦੇਣਾ ਕਿਸੇ ਬੰਨੇ ਇਸ ਕਰਕੇ ਸਾਡੇ ਵਾਸਤੇ ਸਾਨੂੰ ਸ਼ਰਮਿੰਦਗੀ ਸਹਿਣੀ ਪਣੀ ਅਸੀਂ ਆ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਆ ਵੀ ਇਸ ਬੰਦੇ ਦੀ ਬਿਲਕੁਲ ਇਹਨੂੰ ਚਲੋ ਜੇ ਸ਼ਾਮਲ ਗਲਤੀ ਨਾ ਹੋ ਗਿਆ ਤੇ ਉਹ ਲੰਮੀ ਸੇਵਾ ਦੀ ਵੇਖੋ 5-7 ਸਾਲ ਪਾਰਟੀ ਤੇ ਕੇ ਸੇਵਾ ਕਰਦਾ ਜੇ ਪਾਰਟੀ ਲਈ ਪਿਆਰ ਹੋ ਤੇ ਲੰਮੀ ਸਵਾ ਸੇਵਾ ਕਰੂਗਾ ਉਸ ਤੋਂ ਬਾਅਦ ਜਿਹੜੀ ਮਰਜ਼ੀ ਜ਼ਿੰਮੇਵਾਰੀ ਦੇ ਦਿਓ ਪਰ ਜੇ ਸਿਰਫ ਕੱਲੀ ਇਹ ਟਿਕਟ ਲੈਣ ਆਇਆ ਹਲਕੇ ਦੀ ਫੇਰ ਇਹ ਠੱਗੀ ਮਾਰਨ ਵਾਲੀ ਗੱਲ ਹੋਈ ਕੱਲ ਬੰਦਾ ਆ ਅੱਜ ਟਿਕਟ ਲੈ ਜੇ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਰਮਤਨ ਹਲਕਾ ਬਿਲਕੁਲ ਪਸੰਦ ਨਹੀਂ ਕਰੂਗਾ ਇਹ ਮ ਇਹ ਕਹਿੰਦੇ ਕੁਝ ਤੇ ਫੇਰ ਕਰਦੇ ਕੁਝ ਵਿਖਾਉਂਦੇ ਆ ਅਸੀਂ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਵੇਖੋ ਬੜਾ ਤੁਹਾਨੂੰ ਪਿਆਰ ਸਤਿਕਾਰ ਜਿਹੜਾ ਇਥੋਂ ਦੇ ਹਲਕੇ ਦੇ ਲੋਕਾਂ ਨੇ ਸਾਨੂੰ ਦਿੱਤਾ ਵਾ ਤੇ ਅਸੀਂ ਹੱਥ ਜੋੜ ਕੇ ਬੇਨਤੀ ਆਪਦੀ ਸ੍ਰੀ ਰਵਿੰਦ ਕੇਰੀਵਾਲ ਨੂੰ ਸੁਪਰੀਮਾ ਨੂੰ ਪਾਰਟੀ ਸੁਪਰੀਮਾ ਨੂੰ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਹੋਰ ਵੀ ਜਿੰਨੇ ਜਿਤਨਾ ਮਨੀਸ਼ ਸੋਧਿਆ ਜੀ ਸਾਡੇ ਇੱਥੇ ਪੰਜਾਬ ਦੇ ਇੰਚਾਰਜ ਲਾਇਏ ਗਏ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੇ ਸੇ ਕੋਈ ਤਰਸ ਕੀਤਾ ਜਾਵੇ ਸਾਡੇ ਸਾਰੇ ਆਗੂ ਸਹਿਬਾਨ ਬੈਠੇ ਆ ਸਾਰੀ ਇਹ ਜਿਹੜੀ ਮਲਾਈ ਬੈਠੀ ਹੈ ਹਲਕੇ ਦੀ ਇਹਦੇ ਚ ਕੋਈ ਸਾਡਾ ਜਿਹੜਾ ਅਸੀਂ ਵੋਟਰ ਸਪੋਰਟਰ ਨਹੀਂ ਲੈ ਕੇ ਆਂਦਾ ਕੋਈ ਪੰਚਾ ਕੋਈ ਸਰਪੰਚ ਵਾ ਕੋਈ ਬਲਾਕ ਪ੍ਰਧਾਨ ਵਾ ਕੋਈ ਚੇਅਰਮੈਨ ਵਾ ਸਾਰੇ ਤੁਹਾਨੂੰ ਆਗੂਆਂ ਦੇ ਨਾਂ ਦੱਸ ਦਿੱਤੇ ਜੀ ਅਸੀਂ ਅੱਜ ਜਿਹੜੀ ਹਲਕੇ ਤਰਨਤਨ ਦੀ ਟੀਮ ਆ ਇਹ ਆਮ ਆਦਮੀ ਪਾਰਟੀ ਕੋ ਆਸ ਕਰਦੀ ਆ ਨਾਲੇ ਅਸੀਂ ਗੁਰੂ ਅਰਜਨ ਦੇਵ ਪਾਸ਼ਾ ਦੇ ਦਰਬਾਰ ਚ ਬੈਠੇ ਆ ਅੱਜ ਸਾਰੇ ਇਕੱਠੇ ਹੋ ਕੇ ਜਿੰਨਿਆ ਬੰਦੇ ਦਾਵੇਦਾਰ ਆ ਆਪਦੇ ਉਹਨੂੰ ਕਹਿੰਦੇ ਸੀ ਅਸੀਂ ਇੱਕ ਮੰਚ ਤੇ ਅੱਜ ਗੁਰੂ ਘਰ ਦੇ ਪ੍ਰਕਰਮਾਂ ਚ ਬੈਠੇ ਆ ਵੀ ਅਸੀਂ ਚਾਹੁੰਨੇ ਆਂ ਵੀ ਪਾਰਟੀ ਥੋੜਾ ਜੈ ਇਹਨੂੰ ਪਛਾਣ ਰੱਖ ਕੇ ਕੋਈ ਚੰਗੇ ਚਿਹਰਾ ਸਾਨੂੰ ਦਵੇ ਉਹਦੀ ਸਾਰੇ ਹਿੰਦਿਆਂ ਰਤ ਮਤ ਕਰੀਏ ਤੇ ਉਹਨੂੰ ਇਲੈਕਸ਼ਨ ਜਿਤਾਈਏ ਤੇ ਆਮ ਪਾਰਟੀ ਵਿੱਚ ੋਲੀ ਚ ਪਾਈਏ ਪਰ ਕੀ ਲੱਗਦਾ ਕਿ ਜਸਾਤ ਇਹ ਹੁਣ ਕਹਿ ਰਹੇ ਹੋ ਕਿ ਇਹਨਾਂ ਨੂੰ ਟਿਕਟ ਦਾ ਦੇ ਸਕਦੇ ਆ ਪਰ ਜਿਹੜਾ ਤਵੇਦਾਰ ਪੱਕੇ ਦੀ ਪ੍ਰਾਣੇ ਵਰਤ ਤਾਨੂੰ ਲੱਗਦਾ ਤੁਹਾਨੂੰ ਲੱਗਦਾ ਵੀ ਨਹੀਂ ਜੀ ਵੇਖੋ ਵੇਖੋ ਦੱਸਦੇ ਜਦੋਂ ਬਿਨਾ ਪੁੱਛਣ ਤੋਂ ਸ਼ਾਮਲ ਕੀਤਾ ਉਹਦੇ ਕਰਕੇ ਇਹਨਾਂ ਨੂੰ ਸਾਰੇ ਹਲਕੇ ਦੇ ਲੋਕਾਂ ਨੂੰ ਖਦਸਾ ਵਾ ਮੈਂ ਤਾਂ ਸੋ ਕਹਿ ਰਿਹਾ ਵੀ ਆਪਣੇ ਕੀਤੇ ਕੰਮ ਬੋਲਦੇ ਆ ਆਪਾਂ ਮਿਹਨਤ ਕੀਤੀ ਆ ਕੋਈ ਡਰਨ ਵਾਲੀ ਗੱਲ ਨਹੀਂ ਗਈ ਪਰ ਹੁਣ ਹਲਕੇ ਦੀ ਵੀ ਮਰਨੀ ਪੈਂਦੀ ਆ ਹਲਕੇ ਵਾਲੇ ਲੋਕ ਲੈ ਕੇ ਆਏ ਸਾਨੂੰ ਵੀ ਤੁਸੀਂ ਦੇ ਇਕੱਠੇ ਹੋ ਕੇ ਸਾਨੂੰ ਵਿਖਾਓ ਅਸੀਂ ਕਿਹਾ ਅਸੀਂ ਅੱਗੇ ਇਕੱਠੇ ਆ ਇਹ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਵਿਖਾਉਂਦੇ ਆ ਜਿਵੇਂ ਅੰਜੂ ਬਰਮਾ ਜੀ ਗ੍ਰਸੇਵਕ ਸਿੰਘ ਔਲਖੀ ਜੀ ਮੈਂ ਅਤੇ ਕੌਮਲਪ੍ਰ ਆਵੇ ਲਖਿੰਦਰ ਸਿੰਘ ਜੀ ਫੌਜੀ ਸਾਰੇ ਜਿਹੜਾ ਹਾਰੂ ਬੰਦੇ ਜਿੰਨੇ ਵੀ ਅਸੀਂ ਪਾਰਟੀ ਦਾ ਸਿਰ ਤੋਂ ਕੰਮ ਕੀਤਾ ਬੜਾ ਕੁਛ ਪਾਰਟੀ ਲਈ ਜੋ ਕਰਨਾ ਪੈਂਦਾ ਉਹ ਕੀਤਾ ਠੀਕ ਹੈ ਜੀ ਪਰ ਗਾਜੀ ਹਰਮਿਤ ਸਿੰਘ ਸੰਧੂ ਅੱਜ ਉੱਥੇ ਗਿਆ ਹੈ ਵਿੱਚ ਇੰਡੀਗਟ ਪਾਰਟੀ ਮੀਟਿੰਗ ਹੋ ਸਕਦਾ ਵਾ ਕਿ ਇਹਨੂੰ ਦਿੱਕਤ ਵੀ ਲਾਣੀ ਜਾ ਸਕਦੀ ਹੈ ਮਿਲਵਰ ਵੀ ਲੈਣਗੇ ਨਾ ਹਲਕਾ ਨਹੀਂ ਅਸੀਂ ਅਸੀਂ ਨਹੀਂ ਸੋਚਦੇ ਪਾਰਟੀ ਇਹੋ ਜੀ ਗਲਤੀ ਕਰੇ ਪਰ ਅਸੀਂ ਤੇ ਸਿਰਫ ਪਾਰਟੀ ਨੂੰ ਉਤਨਾ ਪਾਰਟੀ ਨੂੰ ਚਾਹੀਦਾ ਸੀ ਸਾਡੇ ਨਾਲ ਕੋਈ ਰਾਬਤਾ ਬਣਾਉਂਦੇ ਤੇ ਅਸੀਂ ਅੰਦਰ ਖਾਤੇ ਵੀ ਗੱਲ ਦੱਸ ਸਕਦੇ ਸੀ ਪਰ ਪਾਰਟੀ ਨੇ ਪਤਾ ਨਹੀਂ ਕਿਹੜੀ ਗੱਲਾਂ ਵਾ ਜੇ ਚੁੱਪ ਧਾਰੀ ਹੈ ਸਾਡੇ ਨਾਲ ਕਿਸੇ ਨੇ ਰਾਬਤਾ ਨਹੀਂ ਲਾਇਆ ਤੇ ਉਹਦਾ ਕਰਕੇ ਹ ਉਹਕੇ ਦੇ ਕੇ ਕੋਈ ਆਮ ਅਦਰ ਪਾਰਟੀਆਂ ਜਿਨਾਂ ਜਾਵੜੇ ਅਸੀਂ ਉਹਦਾ ਕਰਕੇ ਅੱਜ ਸਾਰੇ ਆਗੂ ਇਕੱਠੇ ਹੋ ਕੇ ਪਾਰਟੀ ਨੂੰ ਅਪੀਲ ਕਰਦੇ ਆਂ ਤੇ ਪਾਰਟੀ ਤੋਂ ਆਸ ਵੀ ਰੱਖਦੇ ਆਂ ਕਿ ਜਿਹੜਾ ਇਹ ਜਿਹੜੇ ਲੋਕਾਂ ਨੇ ਮਾਨਤਾ ਨਾਲ ਹਲਕੇ ਨੇ ਜਿੱਤਣਾ ਦਿੱਤਾ ਉਹਨਾਂ ਦੀਆਂ ਨੂੰ ਦਿਲੋਂ ਅਪੀਲਾਂ ਨੂੰ ਸੁਣਨਗੇ ਤੇ ਇਸ ਬੰਦੇ ਨੂੰ ਸਾਈਡ ਤੇ ਲਾ ਕੇ ਲੰਮੀ ਸੇਵਾ ਲੈਣ ਦੋ 4 ਸਾਲ ਇਹ ਦੇ ਕੋ ਹੂੰ ਇਹ ਪਾਰਟੀ ਚ ਆਇਆ ਸੇਵਾ ਲੈਣ ਇੱਥੇ ਗੁਰੂ ਘਰ ਕੋਈ ਆਵੇ ਨਾ ਜੀ ਉਹ 4 ਸਾਲ ਭਾਂਡੇ ਮਾਂਦਾ ਤੇ ਫਿਰ ਗੁਰੂ ਪਾਤਸ਼ਾਹ ਕਿਰਪਾ ਕਰਦਾ ਇੱਥੇ ਮੈਂ ਮੁੰਡੇ ਭਾਂਡੇ ਮਾਂਦੇ ਵੇਖਿਓ ਵਰਦੇ ਮੁਲਖਾਂ ਚ ਅੱਜ ਬੈਠੇ ਆ ਠੀਕ ਹੈ ਜੀ ਇਹ ਸੇਵਾ ਨਾਲ ਬਿਵਾ ਮ ਇਹ ਇਹ ਨਹੀਂ ਵੀ ਕੱਲ ਆ ਕੇ ਅੱਜ ਟਿਕਟ ਫਿਰੇ ਹਲਕੇ ਵਾਲੇ ਲੋਕਾਂ ਨੂੰ ਰਿਜੈਕਟ ਕਰ ਦੇਣਾ ਵਾ ਪਹਿਲੀ ਗੱਲ ਟਿਕਟਾਂ ਲਈ ਅਜੇ ਅਸੀਂ ਅਸੀਂ ਨਹੀਂ ਪਾਰਟੀ ਦੇ ਮੂੰਹ ਸੁਣਿਆ ਪਿਆ ਉਹਨੂੰ ਟਿਕਟ ਕਰਨ ਵਾਸਤੇ ਪਰ ਜੇ ਜੇ ਕਰ ਕੋਈ ਟਿਕਟ ਮਿਲ ਜਾਂਦੀ ਹੈ ਤੁਹਾਡਾ ਕੀ ਫਿਰ ਤੁਹਾਡਾ ਤੁਹਾਡਾ ਰੈਕਸ਼ਨ ਕੀ ਹੋਏਗਾ ਸਾਡਾ ਰੈਕਸ਼ਨ ਸਾਡਾ ਉਦੋਂ ਸਾਥੀਆਂ ਤੋਂ ਪਤਾ ਚੱਲੂਗਾ ਵੀ ਸਾਥੀ ਸਾਰੇ ਅਸੀਂ ਫਿਰ ਬਾਹਰ ਕਿਸੇ ਜਗ੍ਹਾ ਤੇ ਬੈਠ ਕੇ ਸਲਾਹ ਕਰਾਂਗੇ ਜਿਵੇਂ ਅੱਜ ਗੁਰੂ ਘਰ ਆਉਣ ਦਾ ਸਾਡਾ ਰੀਜਨ ਫਿਰਕੀ ਆ ਗੁਰੂ ਘਰ ਆਉਣ ਦਾ ਤੁਸੀਂ ਸਮਝ ਲਓ ਵੀ ਜਿਹੜਾ ਇੱਥੇ ਗੁਰੂ ਘਰ ਆਣ ਕੇ ਸੰਗਤ ਬੈ ਗਈ ਆ ਇਹ ਕਿਸੇ ਇੱਕ ਮੰਚ ਤੇ ਬਹਿਣ ਲਈ ਆਈ ਆ ਤੇ ਨਾਲੇ ਗੁਰੂ ਦਾ ਘਰ ਪੰਜਵੇਂ ਪਾਸ਼ਾ ਇਹਦੇ ਘਰ ਆਣ ਕੇ ਕੋਈ ਬੰਦਾ ਆਪਣੀ ਜ਼ਬਾਨ ਤੋਂ ਮੁਕਰਦਾ ਨਹੀਂ ਅਸੀਂ ਸਾਰੇ ਸ਼ਲਾਹ مشورہ ਕਰਕੇ ਫਿਰ ਜੋ ਅਗਲਾ ਫੈਸਲਾ ਉਹ ਲਵਾਂਗੇ ਅੱਜ ਤੇ ਸ਼੍ਰੀ ਦਰਬਾਰ ਸਾਹਿਬ ਵਿੱਚ ਆਏ ਜੋ ਤੇ ਇਹ ਕੀ ਪਰਪਲ ਜਗਾ ਸਾਰੇ ਉਹੀ ਅਹੁਦੇਦਾਰ ਤਾਂ ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਬੈਠੇ ਸੂਤ ਸਵਾਸੰਗਤ ਜੀ ਵੈਗੂ ਜੀ ਕਾ ਖਾਲਸਾ ਵੈਗੂ ਜੀ ਕੀ ਫਤਿਹ ਸਾਡਾ ਇੱਥੇ ਆਣ ਦਾ ਇੱਕ ਮਕਸਦ ਆ ਕਿਉਂਕਿ ਕੁਝ ਦਿਨਾਂ ਤੋਂ ਸਾਡੇ ਸਾਰੇ ਭਰਾਵਾਂ ਨੇ ਟਿਕਟ ਦੀ ਡਿਮਾਂਡ ਕੀਤੀ ਇਹ ਸਾਰਿਆਂ ਨੇ ਆਪਣੇ ਆਪਣੇ ਪੋਸਟਰ ਲਾਏ। ਉਹ ਸਾਰੇ ਅੱਜ ਸਾਡੇ ਨਾਲ ਆ। ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੋ ਗਿਆ ਇੱਕ ਨਵਾਂ ਆਇਆ ਬਾਹਰੋਂ ਲੀਡਰ ਆ। ਉਹ ਜਾ ਕੇ ਪਾਰਟੀ ਨੂੰ ਕਹਿੰਦਾ ਵੀ ਇਹ ਸਾਰੇ ਇਕੱਠੇ ਨਹੀਂਗੇ। ਮੈਂ ਦੁਬਾਰਾ ਇਹ ਗੱਲ ਕਹਿਣ ਡਿਆ। ਸਾਡਾ ਗੁਰੂ ਘਰ ਦੇ ਵਿੱਚ ਆਣ ਕੇ ਬੈਠਣ ਦਾ ਇੱਕ ਮਕਸਦ ਹੈ ਵੀ ਸਾਡੀ ਪਾਰਟੀ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਸਹਿਬਾਨ, ਲੀਡਰ ਸਹਿਬਾਨ ਜਿਸ ਤਰ੍ਹਾਂ ਮੈਂ ਜੇ ਨਾਂ ਲੈਣ ਜਾਣਾ ਸੱਖਦੇਵ ਸਿੰਘ ਸੰਤੂ ਜੀ ਕੋਮਲਪ੍ਰੀਜੀ ਮੈਡਮ ਅੰਜੂ ਵਰਮਾ ਜੀ ਬਲਜੀਤ ਕੋਰ ਸਾਡੀ ਜ਼ਿਲ੍ਹਾ ਪ੍ਰਧਾਨ ਬੀਬੀ ਨੁਕੇਂਦਰ ਹੌਜੀ ਜੀ ਤੇ ਸਾਰੇ ਦੇ ਸਾਰੇ ਬਲਾਕ ਪ੍ਰਧਾਨ ਤੇ ਨਾਲ ਸਰਪੰਚ ਤੇ ਨਾਲ ਕਾਉਂਸਲਰ ਵੀ ਸਾਰੇ ਜਿਹੜੇ ਕੇ ਸੀ ਇੱਕ ਸ਼ੋਰਟ ਜੇ ਸ਼ੋਰਟ ਟਾਈਮ ਦੇ ਉੱਤੇ ਫੋਨ ਕੀਤਾ ਤੇ ਜਿੰਨੇ ਜਣੇ ਆ ਗਏ ਇਹ ਸਾਡਾ ਇੱਕ ਵਿਖਾਉਣ ਦਾ ਸਾਰੇ ਲੋਕਾਂ ਨੂੰ ਦੂਜੀਆਂ ਪਾਰਟੀਆਂ ਨੂੰ ਇੱਕ ਵਿਖਾਉਣ ਦਾ ਵੀ ਅਸੀਂ ਸਾਰੀ ਇੱਕ ਪਾਰਟੀ ਤਰਨ ਤਰਨ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਾਰੀ ਇੱਕ ਝੰਡੇ 'ਚ ਕਾਇਮ ਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਚਰਨਾਂ ਦੇ ਵਿੱਚ ਬੈਠੇ ਆ ਅਸੀਂ ਕਿਸੇ ਤੋਂ ਭੱਜਾਂਗੇ ਨਹੀਂ ਸਾਡਾ ਇੱਕੋ ਨਿਸ਼ਾਨਾ ਵਾ ਵੀ ਆਮ ਆਦਮੀ ਪਾਰਟੀ ਜਿੱਤੇ ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਿਛਲੇ ਕਈਆਂ ਸਾਲਾਂ ਤੋਂ ਮੇਰੇ ਨਾਲ ਜਿੰਨੇ ਵੀ ਕਮਸੇ ਕਮ 2-300 ਬੰਦਾ ਹੋਆ ਵੀ ਜਿਹੜੇ ਬੰਦੇ ਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਡਿਊਟੀ ਨਹੀਂ ਕੀਤੀ ਪਾਰਟੀ ਨੇ ਜਿੱਥੇ ਵੀ ਭੇਜਿਆ ਉੱਥੇ ਕੀਤਾ ਪਰ ਅਫਸੋਸ ਜੋ ਪਿਛਲੇ ਦਿਨੀ ਕੁਝ ਵਿੱਚ ਦਲਾਲ ਜਿਨ੍ਹਾਂ ਦਾ ਹਿਸਾਬੱਤੀ ਵੀ ਚੱਲਦਾ ਜਿਹੜੇ ਉਹ ਲੀਡਰ ਸਾਡੇ ਜਿਹੜੇ ਅੱਜ ਵੱਡਿਆਂ ਆਉਂਦਿਆਂ ਦੇ ਪੁੱਛੇ ਪਹੁੰਚੇ ਹੀ ਜਿਹੜੇ ਕਿਸੇ ਨੂੰ ਆਮ ਆਦਮੀ ਪਾਰਟੀ ਦੇ ਜਦੋਂ ਦਿਨ ਮਾੜੇ ਸੀ ਉਦੋਂ ਕਿਸੇ ਬੰਦੇ ਨੂੰ ਜੁਆਇਨ ਨਹੀਂ ਸੀ ਹੋਣ ਦਿੰਦੇ ਉਹਨਾਂ ਬੰਦਿਆਂ ਨੇ ਉਹਨੂੰ ਜੁਆਇਨ ਕਰਾ ਕੇ ਇੱਕ ਠੇਕਾ ਲਿਆ ਆ ਆਮ ਆਦਮੀ ਪਾਰਟੀ ਖਤਮ ਕਰਨੀ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਇਕੱਠੇ ਆ ਤੁਸੀਂ ਜਿਹਨੂੰ ਜੁਆਇਨ ਕਰਾਇਆ ਵਾ ਉਸ ਦਾ ਚਿਹਰਾ ਸਾਰੀ ਦੁਨੀਆ ਦੇ ਸਾਹਮਣੇ ਆ ਉਸ ਦੇ ਖਿਲਾਫ ਮੈਂ ਤੁਹਾਨੂੰ ਇੱਕ ਸ਼ਾਰਟ ਦੇ ਵਿੱਚ ਗੱਲ ਦੱਸਾਂ ਸਭ ਤੋਂ ਪਹਿਲਾਂ ਅਸੀਂ ਆਜ਼ਾਦ ਉਹਨੂੰ ਜਿਤਾਇਆ ਉਦੋਂ ਅਸੀਂ ਹਮ ਉਮਰ ਸਾਰੇ ਉਸ ਤੋਂ ਬਾਅਦ ਜਦੋਂ ਆ ਸਾਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਾ ਇਹਨੇ ਸਿਰਫ ਚਾਰ ਜਾਂ ਪੰਜ ਆਦਮੀ ਸ਼ਹਿਰ ਦੇ ਵਿੱਚ ਅੱਕੇ ਲਾਏ ਹੁੰਦੇ ਆ ਇੱਕ ਪ੍ਰਾਪਰਟੀ ਦਾ ਕੰਮ ਕਰਦਾ ਇੱਕ ਛੱਬੀਆਂ ਬਣਾਉਂਦਾ ਇੱਕ ਦੋ ਬੰਦੇ ਨਸ਼ੇ ਵੇਚਦੇ ਆ ਇਹਨਾਂ ਦੇ ਤਿੰਨੇ ਕੰਮਾਂ ਦਾ ਇਹਨੇ ਠੇਕਾ ਦਿੱਤਾ ਹੁੰਦਾ ਤੇ ਉਹ ਅੱਜ ਵੀ ਬੰਦੇ ਇਹਦੇ ਨਾਲ ਆ ਅਸੀਂ ਇਹ ਤੋਂ ਦੁਖੀ ਹੋ ਕੇ 2000 17 12 17 ਦੇ ਵਿੱਚ ਡਾਟਾ ਅਗਨੀਓਤਰੀ ਦੇ ਨਾਲ ਅਸੀਂ ਅੱਗੇ ਲਾ ਕੇ ਇਹਨੂੰ ਹਰਾਇਆ ਉਸ ਤੋਂ ਬਾਅਦ ਅਗਨੀਓਤਰੀ ਬਣਾਨੇ ਜੋ ਕਾਂਗਰਸ ਨੇ ਵੀ ਕੋਈ ਚੰਗੇ ਕੰਮ ਨਹੀਂ ਕੀਤੇ ਅਸੀਂ ਸਾਰੀ ਦੀ ਸਾਰੀ ਟੀਮ ਐ ਆਪਣੀ ਲੈ ਕੇ ਆਮ ਪਾਰਟੀ 'ਚ ਆ ਗਿਆ ਫਿਰ ਅਸੀਂ ਇਹਨੂੰ ਦੱਸ ਕੇ ਰਾਇਆ 2022 ਦੇ ਵਿੱਚ ਰਵੀਰ ਸਿੰਘ ਜੀ ਤੈਨੂੰ ਹਰਾਉਣਾ ਉਹਨ ਵੀ ਮੈਂ ਪਾਰਟੀ ਦੇ ਚੈਲੰਜ ਕਰਦਾ ਵੀ ਜੇ ਇਹਨੂੰ ਤੁਸੀਂ ਟਿਕਟ ਦੋਗੇ ਤੇ ਇਹ ਸਾਡੇ ਰਹਿਣ ਦੀ ਲੋੜ ਨਹੀਂ ਆਪ ਹੀ ਹਾਰ ਜਾਣਾ ਲੋਕਾਂ ਜਿਹਦਾ ਇੰਨਾ ਜਿਆਦਾ ਵਿਰੋਧ ਆ ਅਸੀਂ ਤੇ ਕੋਸ਼ਿਸ਼ ਕਰਾਂਗੇ ਇਹ ਨੂਰ ਹੋਣ ਦੀ ਕਿਉਂਕਿ ਜਿਹੜਾ ਬੰਦਾ ਐਡੇ ਮਾੜੀ ਨੀਂਦ ਵਾਲਾ ਬੰਦਾ ਜਿਨੇ ਪੰਜਾਬ ਲੁੱਟ ਕੇ ਖਾ ਗਿਆ ਸਾਡਾ ਸ਼ਹਿਰ ਲੁੱਟ ਕੇ ਖਾ ਗਿਆ ਮੈਂ ਦੁਬਾਰਾ ਹੀ ਬੇਨਤੀ ਕਰਦਾ ਵੀ ਅਸੀਂ ਸਾਰੇ ਇਕੱਠੇ ਆ ਤੁਸੀਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰ ਭਗਵਾਨ ਸਿੰਘ ਮਾਨ ਮਨੀਸ਼ ਓਧਿਆ ਜੀ ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਪਾਰਟੀ ਦੇ ਕਿਸੇ ਬੰਦੇ ਨੂੰ ਟਿਕਟ ਦੇ ਦਿਓ ਅਸੀਂ ਗੁਰੂ ਘਰ ਬੈਠੇ ਆ ਅਸੀਂ ਉਹਦੀ ਮਦਦ ਕਰਾਂਗੇ ਸਾਰੇ ਇਸੇ ਕਰਕੇ ਸਾਡਾ ਇੱਥੇ ਹੋਣ ਦਾ ਸ਼ਾਰਟ ਟਾਈਮ ਜਿ ਮੈਸਲ ਵੀ ਇਹ ਆ ਪਰ ਇਹ ਪਾਰਟੀ ਦੇ ਨਾਂ ਤੇ ਇੱਡਾ ਵੱਡਾ ੱੱਬਾ ਨਾ ਲਾਓ ਤੁਹਾਨੂੰ ਕੁਝ ਲੋਕ ਜਿਨ੍ਹਾਂ ਦੇ ਵਿੱਚ ਹਿੱਸੇਪੱਤੀਆਂ ਰੱਖੀਆਂ ਵਾ ਉਹਨਾਂ ਦਾ ਸਦਾ ਹਿੱਸੇਪੱਤੀਆਂ ਦੇ ਵਿੱਚ ਸਾਥ ਹੁੰਦਾ ਉਹਨਾਂ ਪਾਰਟੀ ਦੇ ਨਾਲ ਕਦੀ ਕੰਮ ਨਹੀਂ ਕੀਤਾ ਉਹਨਾਂ ਦੇ ਮਗਰ ਨਾ ਲੱਗੋ ਆਣ ਕੇ ਪਿੰਡ ਪਿੰਡ ਸ਼ਹਿਰ ਸ਼ਹਿਰ ਆ ਕੇ ਲੋਕਾਂ ਦੀਆਂ ਗੱਲਾਂ ਸੁਣੋ ਕਿ ਤੁਸੀਂ ਇੱਕ ਚੰਗੇ ਚਿਹਰੇ ਨੂੰ ਰਿਪਰੈਜ਼ੈਂਟ ਕਰੋ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਸਦਾ ਰਵਾਂਗੇ ਆਮ ਆਦਮੀ ਪਾਰਟੀ ਸਦਾ ਜਿੰਦਾ ਰਹੇਗੀ ਤਰਨਤਾਰ ਪਰ ਕਿ ਲੱਗਦਾ ਜੇਕਰ ਅਗਰ ਇਹ ਟਿਕਟ ਮਿਲਦੀ ਆ ਤੇ ਜਿਹੜੀ ਇਹ ਤੁਹਾਡਾ ਵਿਦਰੋਹ ਹੋਏਗਾ ਤੇ ਦੂਜੀਆਂ ਪਾਰਟੀਆਂ ਨੂੰ ਬਲ ਮਿਲੂਗਾ ਇਹ ਚੀਜ਼ਾਂ ਨਾਲ ਦੇਖੋ ਜੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਲੋਕਾਂ ਸਾਡੇ ਕਿਹਾਂ ਵੋਟ ਨਹੀਂ ਪਾਉਣੀ ਅਸੀਂ ਆਪ ਦੇ ਕਿਸੇ ਚੰਗੇ ਕੈਂਡੀਡੇਟ ਦੀ ਅਪਰੋਚ ਤੇ ਉਹਦੀ ਪਾਵਰ ਵਰਤ ਸਕਦੇ ਆ ਕਿਉਂਕਿ ਉਹ ਚਿਹਰੇ ਨੂੰ ਲੋਕਾਂ ਸਾਡੇ ਕਿਹਾਂ ਵੀ ਵੋਟਾਂ ਨਹੀਂ ਪਾਉਣੀ ਉਹ ਫਿਰ ਉਹ ਜ਼ਿੰਮੇਵਾਰੀ ਉਹਨਾਂ ਦੀ ਹੋਏਗੀ ਜਿਹੜੇ ਦੋ ਇੱਕ ਦੋ ਲੀਡਰ ਜਿਹੜੇ ਆ ਜਿਹੜੇ ਟਿਕਟ ਦਵਾਉਣ ਲੇ ਉਹਨਾਂ ਕੋ ਐਫੀਡੇਵਿਟ ਲੈ ਲੋ ਪਿਓ ਆਉਦੇ ਆਉਦਿਆਂ ਤੋਂ ਅਸਤੀਫਾ ਦੇਣਗੇ ਜੇ ਇਹ ਬੰਦਾ ਹਰ ਜਾਊਗਾ ਤੇ ਹਾਂਜੀ ਮੈਡਮ ਅੱਜ ਗੁਰਦੁਆਰਾ ਸਾਹਿਬ ਇੱਥੇ ਸਾਰੀ ਟੀਮ ਇਕੱਠੀ ਹੋਇਆ ਕੀ ਕਰਨਾ ਹੈ ਕਿ ਅੱਜ ਕੋ ਸੋਚੀ ਚੁੱਕੀ ਜਾ ਰਹੀ ਹੈ ਕਿ ਤੁਸੀਂ ਵਿਰੋਧਤਾ ਕਰੋਗੇ ਪਰਮਿਸ਼ਨ ਲਿਆ ਜਾ ਰਿਹਾ ਕੋਈ ਦੇਖੋ ਜੀ ਅੱਜ ਅਸੀਂ ਤੰਦਨ ਸ਼੍ਰੀ ਗੁਰੂ ਅਰਜਨ ਦੇਵ ਪਰਕਰਮਾਂ ਦੇ ਵਿੱਚ ਹਲਕਾ ਤਰਨਤਾਰਨ ਦੇ ਸਾਰੇ ਹੀ ਅਹੁਦੇਦਾਰ ਔਰ ਸਾਡੇ ਬਲਾਕ ਪ੍ਰਧਾਨ ਔਰ ਸਾਡੇ ਐਮਸੀਪੀ ਸਾਰੇ ਜਿਹੜੇ ਔਰ ਹੋਰ ਵੀ ਜਿਹੜੇ ਸਾਡੇ ਹਲਕੇ ਦੇ ਕੈਂਡੀਡੇਟ ਜਿਹੜੇ ਸਾਰੇ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ ਔਰ ਦੇਖੋ ਸਾਡੀ ਪਾਰਟੀ ਜਿਹੜੀ ਆਵਾਜ਼ੀ ਪਾਰਟੀ ਦੇ ਨੀਤੀ ਇਹਨੀਆਂ ਵਧੀਆ ਨੀਤੀਆਂ ਵਾਂ ਔਰ ਅਸੀਂ ਸਾਰੇ ਵਲੰਟੀਅਰ ਦਿਨ ਰਾਤ ਪਾਰਟੀ ਨਾਲ ਕੰਮ ਕਰਦੇ ਆ ਮੈਂ ਆਪਣੀ ਪਾਰਟੀ ਵਾਸਤੇ ਦਿਨ ਰਾਤ ਜਿਹੜਾ ਕੰਮ ਕੀਤਾ ਵਾ ਔਰ ਅੱਜ ਜਿਹੜਾ ਸਾਡਾ ਇੱਥੇ ਕੁਝ ਕਰਨਾ ਕਰਕੇ ਕੋਈ ਜਿਮਨੀ ਚੋਂ ਹੁਣ ਜਾ ਰਹੀ ਆ ਔਰ ਜਿਹੜੀ ਜਿਮਨੀ ਚੋਂ ਹੋ ਰਹਾ ਜਾਰੀ ਆ ਮੈਂ ਪਾਰਟੀ ਕੋ ਇਹੋ ਅਪੀਲ ਕਰਦੀ ਆ ਕਿ ਸਾਰੇ ਹੀ ਜਿੰਨੇ ਵੀ ਆਗੂ ਸਭਾਨ ਆ ਸਾਡੇ ਜਿੰਨੇ ਵੀ ਸਾਡੇ ਵਰਕਰ ਸਭਾਨ ਆ ਬਲੌਕ ਪ੍ਰਧਾਨ ਐਮਸੀ ਆ ਉਹਨਾਂ ਸਾਰਿਆਂ ਨੂੰ ਹੀ ਬੁਲਾ ਕੇ ਇੱਕ ਮੰਚ ਤੇ ਇਕੱਠਾ ਕਰਕੇ ਉਹਨਾਂ ਨੂੰ ਉਹਨਾਂ ਦੀ ਰਾਇ ਲੈ ਕੇ ਜੋ ਵੀ ਪਾਰਟੀ ਫੈਸਲਾ ਦਵੇਗੀ ਉਹ ਸਾਨੂੰ ਮਨਜ਼ੂਰ ਹੈ ਔਰ ਅਸੀਂ ਚਾਹਾਂਗੇ ਕਿ ਸਾਇ ਜਿਹੜੀ ਟਿਕਟ ਆ ਇਹ ਸਾਡੇ ਪਾਰਟੀ ਦੇ ਵਲੰਟੀਅਰ ਨੂੰ ਜਾਂ ਉਧਰ-ਉਧਰ ਕਿਸੇ ਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੀ ਇਹ ਵੱਡੀ ਤੋਂ ਵੱਡੀ ਲੀਡ ਦੇ ਵਿੱਚ ਜਿੱਤ ਦਰਜ ਕਰਾ ਸਕੀਏ ਲੱਗਦਾ ਕਿ ਕੋਈ ਜਿਦਾਂ ਆਪਣੇ ਕੋ ਕੋਈ ਡਿਟਰਜੈਂਟ ਆ ਜਿਹੜਾ ਭਗਵੰਤ ਸਿੰਘ ਸਾਹਿਬ ਕੋ ਜਿਹੜਾ ਬਾਰ-ਬਾਰ ਐਡ ਵੀ ਚੱਲ ਰਹੀ ਆ ਤੇ ਇਹਨਾਂ ਨੇ ਉਹਨੂੰ ਘੋਕੇ ਕੱਢਤਾ ਜਿਵੇਂ ਭਗਵੰਤ ਸਿੰਘ ਸਾਹਿਬ ਨੇ ਆਪ ਇੱਥੇ ਆ ਕੇ ਕਰ ਕਰ ਰਹੇ ਸਰ ਦੇਖੋ ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਵਾ ਜਿਹੜੀਆਂ ਕਿ ਅਸੀਂ ਚਾਹ ਕੇ ਵੀ ਨਹੀਂ ਪਾਰਟੀ ਜਿਹੜੀ ਵੇਖੋ ਫੈਸਲਾ ਜੋ ਵੀ ਲੈਂਦੀ ਅਸੀਂ ਉਹਦੇ ਤੇ ਉਲੰਘਣਾ ਨਹੀਂ ਕਰ ਸਕਦੇ ਕਿਉਂਕਿ ਪਾਰਟੀ ਨੇ ਉਹਨ ਵੇਖੋ ਕਿਸ ਤਰੀਕੇ ਨਾਲ ਇਹ ਫੈਸਲਾ ਲਿਆ ਅਸੀਂ ਇਸ ਨਹੀਂ ਲੇਕਿਨ ਹਾਲੇ ਤੱਕ ਟਿਕਟ ਜਿਹੜੀ ਉਹਨਾਂ ਨੂੰ ਨਹੀਂ ਮਿਲੀ ਔਰ ਅਸੀਂ ਇਹੋ ਐਸੇ ਇੱਥੇ ਕੱਢੇ ਹੋਏ ਆ ਅਪੀਲ ਕਰਨ ਵਾਸਤੇ ਕਿ ਜੇ ਨਹੀਂ ਵੀ ਮਿਲੀ ਤੇ ਪਾਰਟੀ ਹਾਲੇ ਵੀ ਇਹ ਫੈਸਲਾ ਜਿਹੜਾ ਵਾ ਬਦਲ ਸਕਦੀ ਆ ਤੇ ਆਪਣੇ ਕਿਸੇ ਵਲੰਟੀਅਰ ਨੂੰ ਜੇ ਟਿਕਟ ਦੇ ਕੇ ਨਵਾਜੇਗੀ ਤੇ ਇੱਥੇ ਬਹੁਤ ਵੱਡੀ ਲੀਡ ਦੇ ਵਿੱਚ ਅਸੀਂ ਜਿਹੜੀ ਜਿੱਤ ਦਰਜ ਕਰਾ ਕੇ ਆਵਾਂ ਪਾਰਟੀ ਜੋ <todicum> ਲਿਖਵਾਉਂਦਾ <todicum>